ਇਹ ਕੁ ਮੈਂ ਜਿਹੜੀ ਚਿੱਠੀ ਲਿਖੀ ਐ ਇਸ ਲਈ ਲਿਖੀ ਐ ਕਿ ਬੜੇ ਦਿਨ ਤੋਂ 2-3 ਦਿਨ ਤੋਂ ਜਿਹੜੀ ਪਹਿਲਾਂ ਇੱਕ ਉਭਾਰ ਆਇਆ ਸੀ ਡਾਕਟਰ ਬਨਮੋਹਨ ਸਿੰਘ ਹੱਕ ਜੀ ਮੀਡੀਆ ਉਹ ਯਕਲਾ ਦੋਤਰ ਕੇ ਇੱਕ ਗੱਲ ਤੇ ਆ ਗਿਆ ਕਿ ਉਹਨਾਂ ਦਾ ਸਸਕਾਰ ਜਿਹੜਾ ਉਹ ਰਾਜ ਘਾਟ ਤੇ ਨਹੀਂ ਹੋਇਆ ਉੱਥੇ ਯਾਦਗਾਰ ਬਣਾਈ ਜਾਵੇ ਕਾਂਗਰਸ ਨੇ ਵੀ ਬਿਆਨ ਦਿੱਤਾ ਮੈਮੋਰੀਅਲ ਵਰਡ ਮੈਮੋਰੀਅਲ ਮੈਂ ਇਹ ਸਮਝਿਆ ਇੰਗਲਿਸ਼ ਵਿੱਚ ਵਰਡ ਐ ਇਹ ਮੈਮੋਰੀਅਲ ਜਿਹੜਾ ਵਰਡ ਐ ਨਾ ਇਹ ਇੰਪ੍ਰੋਪਰ ਐ ਇਹ ਇਹ ਕਦੇ ਵੀ ਅੱਜ ਤੱਕ ਜਿੱਦੇ ਰਾਜ ਘਾਟ ਜਗ੍ਹਾ ਬਣੀਆਂ ਉਹ ਤੇ ਥੜੇ ਬਣੇ ਉਹਨਾਂ ਨੂੰ ਜੋ ਮਰਜ਼ੀ ਨਾਮ ਫਤ ਕਹਿ ਲੋ ਉਹਦੇ ਉੱਪਰ ਕੋਈ ਸਟਰਕਚਰ ਨਹੀਂ ਹੈ ਨਾ Nehru ji ਦਾ ਨਾ Indira Gandhi ਦਾ ਕਿਸੇ ਦਾ ਸਟਰਕਚਰ ਨਹੀਂ ਹੈ ਸਿਰਫ ਥੜੇ ਬਣੇ ਇਵੇਂ ਮਹਾਤਮਾ Gandhi ਦੇ ਵੀ ਥੜਾ ਹੀ ਪੜਿਆ ਸੋ ਗੈਨੀ ਜੀ ਦੀ ਉੱਥੇ ਥੜਾ ਹੈ ਗੁਜਰਾਤ ਸਾਹਿਬ ਥੜਾ ਹੈ 1 ਫੁੱਟ ਉੱਚਾ 20x20 ਫੁੱਟ ਦਾ ਉਹਨੂੰ ਜੋ ਮਰਜ਼ੀ ਨਾਮ ਰੱਖ ਲੋ ਕਿਸੇ ਨੇ ਕੁਝ ਸ਼ਕਤੀ ਦਾ ਰੱਖ ਲਿਆ ਕਿਸੇ ਨੇ ਜਵਾਨ ਸਤ ਦਾ ਰੱਖ ਲਿਆ ਸੋ ਉਹ ਯਾਦਗਾਰਾ ਨਹੀਂ ਕਹੀ ਜਾ ਸਕਦੀਆਂ ਹਾਂ ਉਹ ਕ੍ਰਿਮੇਸ਼ਨ ਜਗ੍ਹਾ ਸੋ ਮੈਂ ਇਹ ਕਿਹਾ ਵੀ ਜੇ ਸਾਨੂੰ ਡਾਕਟਰ ਮਨਮੋਹਨ ਸਿੰਘ ਦੀ ਇਸ ਵੇਲੇ ਜੋ ਉਸਤਤ ਹੈ ਉਹਦਾ ਬੈਨੀਫਿਟ ਲਈਏ ਅਸੀਂ ਦਿੱਲੀ ਵਿੱਚ ਇੱਕ ਇੰਟਰਨੈਸ਼ਨਲ ਐਜੂਕੇਸ਼ਨ ਇੰਸਟੀਚਿਊਸ਼ਨ ਗਵਰਨਮੈਂਟ ਨੂੰ ਕਹੀਏ ਬਣਾਓ ਉਹ ਮਨਮੋਹਨ ਸਿੰਘ ਦੇ ਨਾਂ ਤੇ ਹੋਵੇ ਉੱਥੇ ਵਰਲਡ ਸਟੂਡੈਂਟ ਆਉਣ ਉਹ ਹਮੇਸ਼ਾ ਇਕਨੋਮਿਕਸ ਪੜਨ ਐਡਮਿਨਿਸਟ੍ਰੇਸ਼ਨ ਪੜਨ ਕਿ ਡਾਕਟਰ ਮਨਮੋਹਨ ਸਿੰਘ ਕੀ ਕਰ ਗਿਆ ਇਸ ਤੇ ਪੇਪਰ ਲਿਖਣ ਔਰ ਡਿਗਰੀਆਂ ਲੈਣ ਉਹ ਰਹੇਗਾ ساری ਉਮਰ ਤੱਕ ਸੋ ਸਾਨੂੰ ਮੈਂ ਦੋਰੀ ਵਾਈਫ ਨੂੰ ਇਹ ਚਿੱਠੀ ਲਿਖੀ ਬੀਬੀ ਜੀ ਨੂੰ ਕਿ ਆਪਾਂ ਸਾਰੇ ਇਸ ਗੱਲ ਨੂੰ ਤੋੜੋ ਹੁਣ ਬਜਾਏ ਇਸ ਤੋਂ ਨਿਕਲੋ ਬਾਹਰ ਰੋਲ ਇਹ ਹੋ ਰਿਹਾ ਇਹਨਾਂ ਸਰਕਾਰ ਜਵਾਬ ਦੇਵੇ ਕਿਉਂ ਨਹੀਂ ਕੀਤਾ ਇਹ ਤੇ ਅਸੀਂ ਚਾਹਦੇ ਹਾਂ ਉੱਥੇ ਹੋਵੇ ਲੇਕਿਨ ਇਹ ਉਹ ਦੇਵੇ ਆਪਾਂ ਇਸ ਗੱਲ ਨੂੰ ਕਿਉਂ ਜਾਈਏ ਕਿ ਅਸੀਂ ਇਸ ਪਾਸੇ ਜਾਈਏ ਕਿ ਵੱਡੀ ਚੀਜ਼ ਕੋ ਬਣੇ ਜਿਹਦਾ ਬੈਨੀਫਿਟ ਮੁਲਕ ਨੂੰ ਹੀ ਹੋਵੇ ਬਾਹਲਿਆਂ ਨੂੰ ਹੋਵੇ ਫੈਮਿਲੀ ਵੀ ਖੁਸ਼ ਹੋਵੇ ਅਸੀਂ ਲੋਕ ਜਿਹੜੇ ਉਹਦੇ ਆ ਉਹ ਵੀ ਹੋ ਦੂਜਾ ਮੇਰੀ ਬੇਨਤੀ ਹੈ ਤੁਹਾਨੂੰ ਹੀ ਕਿ ਇੱਕ ਅੰਮ੍ਰਿਤਸਰ ਕਿਉਂਕਿ ਉਹ ਆਈ ਸੀ ਪਾਕਿਸਤਾਨੋਂ ਉੱਜੜ ਕੇ ਉੱਥੇ ਵੀ ਇੱਕ ਉਹਨਾਂ ਦੇ ਨਾਂ ਦੀ ਕੋਈ ਚੀਜ਼ ਸੋਚੇ ਸਾਰੇ ਸ਼ਹਿਰੀ ਇਕੱਠੇ ਹੋ ਕੇ ਸ਼੍ਰੋਮਣੀ ਕਮੇਟੀ ਚੀਕ ਕਾਲਤਾ ਦੀਵਾਨ ਜਾਇੰਟਲੀ ਕਿ ਉਥੇ ਡਾਕਟਰ ਸਾਹਿਬ ਦੇ ਨਾਮ ਦੀ ਕੀ ਚੀਜ਼ ਬਣਾਈ ਹੈ